ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਕਰੋੜਾਂ ਰੁਪਏ ਖਰਚ ਕੇ ਜਿੱਥੇ ਪੰਜਾਬ ਨੂੰ ਚਿੱਟਾ ਨਸ਼ਾ ਮੁਕਤ ਕਰਨ ਵਾਸਤੇ ਵੱਖ-ਵੱਖ ਤਰ੍ਹਾਂ ਦੇ ਅਭਿਆਨ ਚਲਾਏ ਜਾ ਰਹੇ ਹਨ, ਉੱਥੇ ਇਸ ਸਭ ਦੇ ਬਾਵਜੂਦ ਸ੍ਰੀ ਮੁਕਤਸਰ ਸਾਹਿਬ ਦੀ ਬੱਸ ਸਟੈਂਡ ਪੁਲਿਸ ਚੌਂਕੀ ਦੀ ਇੰਚਾਰਜ ਮਹਿਲਾ ਸਬ ਇੰਸਪੈਕਟਰ ਤੇ ਦੋ ਲੱਖ ਰੁਪਏ ਦੀ ਕਥਿਤ ਰਿਸ਼ਵਤ ਲੈ ਕੇ ਇੱਕ ਚਿੱਟਾ ਤਸਕਰ ਨੂੰ ਛੱਡਣ ਦੇ ਦੋਸ਼ ਲੱਗੇ ਹਨ। ਚਿੱਟਾ ਤਸਕਰ ਦੀ ਗ੍ਰਿਫਤਾਰੀ ਦੀ ਮੰਗ ਕਰਦਿਆਂ ਜ਼ੀਰਾ ਇਲਾਕੇ ਦੇ ਪਿੰਡ ਬੈਕ ਗੁਜਰਾਂ ਤੋਂ ਟਰੱਕ ਭਰ ਕੇ ਪਹੁੰਚੇ ਪ੍ਰਦਰਸ਼ਨਕਾਰੀਆਂ ਅਤੇ ਵੱਖ-ਵੱਖ ਜਥੇਬੰਦੀਆਂ ਨੇ ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਦੇ ਬਾਹਰ ਧਰਨਾ ਲਗਾ ਦਿੱਤਾ। ਦੋ ਲੱਖ ਰੁਪਏ ਰਿਸ਼ਵਤ ਲੈ ਕੇ ਚਿੱਟਾ ਤਸਕਰ ਨੂੰ ਛੱਡਣ ਸੰਬੰਧੀ ਬੱਸ ਸਟੈਂਡ ਪੁਲਿਸ ਚੌਂਕੀ ਦੀ ਮਹਿਲਾ ਸਬ ਇੰਸਪੈਕਟਰ ਗੁਰਮੇਲ ਕੌਰ ਨੇ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਦਾ ਖੰਡਨ ਕੀਤਾ ਹੈ। ਦੂਜੇ ਪਾਸੇ ਥਾਣਾ ਸਿਟੀ ਦੇ ਐਸਐਚਓ ਇੰਸਪੈਕਟਰ ਜਸਕਰਨਦੀਪ ਸਿੰਘ ਨੇ ਇਸ ਪ੍ਰਦਰਸ਼ਨਕਾਰੀਆਂ ਵਿੱਚ ਖੜ੍ਹ ਕੇ ਵਿਸ਼ਵਾਸ ਦਿਵਾਇਆ ਹੈ ਕਿ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਇਸ ਮਾਮਲੇ ਦੀ ਜਾਂਚ ਕਰਵਾ ਰਹੇ ਹਨ ਅਤੇ ਜੇਕਰ ਦੋਸ਼ ਸੱਚੇ ਹੋਏ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਿੰਡ ਬਹਿਕ ਗੁੱਜਰਾਂ ਤੋਂ ਦੋ ਨੌਜਵਾਨ ਜਿਹੜੇ ਕਿ ਮੈਡਮ ਗੁਰਮੇਲ ਕੌਰ ਥਾਣਾ ਸਿਟੀ ਅੰਡਰ ਦੇ ਵਿੱਚ ਜਿਹੜੀ ਚੌਂਕੀ ਆਉਂਦੀ ਹੈ ਬੱਸ ਅੱਡੇ ਦੇ ਵਿੱਚ, ਉਹ ਦੋ ਨੌਜਵਾਨਾਂ ਨੂੰ ਮੈਡਮ ਗੁਰਮੇਲ ਕੌਰ ਜੀ ਫੜਦੇ ਨੇ, ਉਹਨਾਂ ਤੋਂ ਦਸ ਗ੍ਰਾਮ ਜਿਹੜਾ ਚਿੱਟਾ ਬਰਾਮਦ ਹੁੰਦਾ ਹੈ। ਜਿਹੜਾ ਬੰਦਾ ਮੈਡਮ ਨੇ ਛੱਡਿਆ ਉਹ ਚਿੱਟਾ ਵੇਚਦਾ ਵੀ ਹੈ ਤੇ ਪੀਂਦਾ ਵੀ ਹੈ। ਇੱਕ ਸੌ ਤਿਹੱਤਰ ਨੰਬਰ ਐਫ ਆਈ ਆਰ ਜਿਹੜੀ ਵੀਹ ਨੌ ਜਿਹੜੀ ਚੌਵੀ ਨੂੰ ਲਾਗੂ ਕੀਤੀ ਗਈ। ਸਾਨੂੰ ਪੁਲਿਸ ਮੁਲਾਜ਼ਮ, ਸਿਟੀ ਵਾਲ ਮੁਲਾਜ਼ਮ ਵੀ ਕਹਿੰਦੇ ਰਹੇ ਤੇ ਥਾਣੇ ਦੇ ਵਿੱਚੋਂ ਵੀ ਅਸੀਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਦੋ ਜਣਿਆਂ ਤੇ ਪਰਚਾ ਦਰਜ ਕੀਤਾ ਗਿਆ, ਜਦ ਕਿ ਮਤਲਬ ਪਰਚਾ ਜਿਹੜਾ ਇੱਕ ਤੇ ਬੰਦੇ ਤੇ ਪਾਇਆ ਗਿਆ। ਚੌਂਕੀ ਇੰਚਾਰਜ ਦੇ ਪਾਸ ਜਾਂਦੇ ਸੀ ਤਾਂ ਉਹ ਇੱਕ ਗੱਲ ਕਹਿੰਦੇ ਸੀ ਕਿ ਜਿਹੜਾ ਮੁਕੱਦਮਾ ਦੋ ਜਣਿਆਂ ਤੇ ਦਰਜ ਕੀਤਾ ਗਿਆ।
ਕੀ ਲੱਗਦਾ ਕਿਉਂ ਛੱਡਦਾ ਬੰਦਾ ਉਹ?
ਪੈਸਿਆਂ ਦੀ ਗੱਲ ਆ ਜੀ, ਪੈਸੇ ਲੈ ਗਏ ਨੇ। ਅਸੀਂ ਤੁਹਾਨੂੰ ਗਵਾਹ ਵੀ ਦੇ ਸਕਦੇ ਹਾਂ ਜਿਨ੍ਹਾਂ ਦੇ ਸਾਹਮਣੇ ਪੁਲਿਸ ਮੁਲਾਜ਼ਮ, ਚੌਂਕੀ ਇੰਚਾਰਜ ਤੋਂ ਉਹਨਾਂ ਦੇ ਮੁਲਾਜ਼ਮਾਂ ਨੇ ਜਿਹੜੇ ਪੈਸੇ ਦੀ ਮੰਗ ਕੀਤੀ।
ਕਿੰਨੇ ਕੁ ਪੈਸੇ ਮੰਗੇ ਗਏ, ਕੋਈ ਅੰਦਾਜ਼ਾ ਹੈ?
ਪੈਸੇ ਕੋਈ ਲੱਖ ਦੋ ਲੱਖ ਦੇ ਕਰੀਬ ਆ, ਬਾਕੀ ਹੁਣ ਵੇਖੋ ਅੱਗੇ ਕਿੰਨਾ ਲਿਆ। ਇਸ ਮਸਲੇ ਨੂੰ ਲੈ ਕੇ ਜਿਹੜਾ ਅਸੀਂ ਤੇਈ ਨੌ ਦੋ ਹਜ਼ਾਰ ਚੌਵੀ ਨੂੰ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਤੇ ਮਾਣਯੋਗ ਐਸਐਸਪੀ ਸਾਹਿਬ ਨੂੰ ਜਿਹੜਾ ਇੱਕ ਮੰਗ ਪੱਤਰ ਦਿੱਤਾ ਸੀ, ਜਿਹਦੇ ਵਿੱਚ ਵੀ ਸਾਡਾ ਜਿਹੜਾ ਮੇਨ ਏਜੰਡਾ ਇਹ ਸੀ ਕਿ ਜਿਹੜਾ ਉਹ ਦੋਸ਼ੀ ਸੀ ਫਿਲਪਸ ਪੁੱਤਰ ਇੰਦਰ ਵਾਸੀ ਬਹਿਕ ਗੁੱਜਰਾਂ, ਵੀ ਉਹਨੂੰ ਵਿੱਚ ਤਲਬਿਆ ਜਾਵੇ, ਉਹਦੇ ਤੇ ਬਾਈ ਨੇਮ ਪਰਚਾ ਦਰਜ ਕੀਤਾ ਜਾਵੇ।
ਮਿਤੀ ਵੀਹ ਨੌ ਚੌਵੀ ਨੂੰ ਸਾਡੇ ਵੱਲੋਂ ਇੱਕ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਦਰਜ ਕੀਤਾ ਗਿਆ ਸੀ ਐਨਡੀਪੀਐਸ ਦਾ, ਜਿਸ ਵਿੱਚ ਬਰਖਲਾਫ ਅਭਿਸ਼ੇਕ ਸਿੰਘ ਉਰਫ ਲੱਭੂ ਪੁੱਤਰ ਪਾਲਾ, ਪਿੰਡ ਬਹਿਕਾ ਗੁੱਜਰਾਂ, ਤਹਿਸੀਲ ਜੀਰਾ ਦੇ ਖਿਲਾਫ, ਜਿਹਦੇ ਵਿੱਚ ਸਾਡੇ ਵੱਲੋਂ ਰਿਕਵਰੀ ਕਰਕੇ ਐਫ ਆਈ ਆਰ ਦਰਜ ਕੀਤੀ ਗਈ ਸੀ।
ਇਹਦੇ ਵਿੱਚ ਗ੍ਰਿਫਤਾਰੀ ਕਿੰਨੇ ਲੋਕਾਂ ਦੀ ਹੋਈ ਹੈ ਜੀ?
ਇਸ ਵਿੱਚ ਸਾਡੇ ਵੱਲੋਂ ਇੱਕ ਬੰਦੇ ਦੀ ਗ੍ਰਿਫਤਾਰੀ ਕੀਤੀ ਗਈ ਹੈ, ਅਭਿਸ਼ੇਕ ਸਿੰਘ ਉਰਫ ਲੱਭੂ ਪੁੱਤਰ ਪਾਲਾ ਸਿੰਘ ਦੀ।
ਇੱਕ ਉਹਨਾਂ ਨੇ ਕੁਝ ਦੋਸ਼ ਲਗਾਏ ਸੀ ਜੀ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੇਰੇ ਵੱਲ ਮੇਰੇ ਤੇ ਲਾਏ ਗਏ ਜੋ ਦੋਸ਼ ਸਾਰੇ ਬੇਬੁਨਿਆਦ ਹੈ। ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਸਹੀ ਤਫਤੀਸ਼ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਤੇ ਮੈਂ ਐਸਪੀ ਸਾਹਿਬ ਦੇ ਤਰਫੋਂ ਇਹ ਵਿਸ਼ਵਾਸ ਦਿਵਾਉਣਾ ਇਹ ਜਾਂਚ ਆ ਬਿਲਕੁਲ ਨਿਰਪੱਖ, ਤੇ ਜੇ ਇਸ ਜੋ ਇਲਜ਼ਾਮ ਲੱਗੇ ਇਹਨਾਂ ਵਿੱਚ ਸੱਚਾਈ ਆ ਤਾਂ ਜਿਹੜੇ ਬੰਦਾ ਦੋਸ਼ੀ ਹੈਗਾ ਉਹਨੂੰ ਨਾਮਜ਼ਦ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।